ਲਓ ਜੀ, ਅਸੀਂ ਪਹੁੰਚ ਗਏ ਹਾਂ ਰਿਲਾਇੰਸ ਦੇ ਵਿੱਚ। ਰਿਲਾਇੰਸ ਦੇ ਗਰਾਊਂਡ ਫਲੋਰ ਦੇ ਉੱਪਰ ਸ਼ਾਪ ਹੈ ਭੇਲਪੁਰੀ, ਉਹ ਦਿਖਾਉਣੇ। ਹਾਂਜੀ, ਇਹਨਾਂ ਦੀ ਹਰ ਚੀਜ਼ ਵੈਸੇ ਸਵਾਦ ਹੁੰਦੀ ਹੈ, ਪਰ ਪਿਛਲੀ ਟਾਈਮ ਅਸੀਂ ਇਹਨਾਂ ਕੋਲੇ ਖਾਧੇ ਸੀ ਆਪਾਂ ਆਲੂ ਟਿੱਕੀ।
ਆਲੂ ਟਿੱਕੀ ਖਾਧੀ ਸੀ।
ਆਲੂ ਟਿੱਕੀ ਖਾਧੀ ਸੀ। ਅੱਜ ਅਸੀਂ ਭੇਲਪੁਰੀ ਖਾਣ ਆਏ ਹਾਂ। ਤੇ ਦੇਖੋ, ਵੈਸੇ ਬਹੁਤ ਵਧੀਆ ਸ਼ਾਪ, ਹਾਈਜੀਨ ਹੈ ਬਹੁਤ ਵਧੀਆ, ਸਾਰਾ ਕਲੀਨਿੰਗ ਕੁਆਲਿਟੀ ਬਹੁਤ ਵਧੀਆ, ਡਿਲੀਸ਼ੀਅਸ ਫੂਡ ਹੈ ਇਹਨਾਂ ਦਾ। ਹਾਂਜੀ, ਅਸੀਂ ਪਹੁੰਚ ਗਏ ਹਾਂ ਖਾਣ ਭੇਲਪੁਰੀ।
ਸਪੈਸ਼ਲੀ ਆਏ ਹਾਂ ਅਸੀਂ, ਸਪੈਸ਼ਲ ਖਾਣ ਲਈ ਆਏ ਹਾਂ।
ਇਹ ਗਰਾਊਂਡ ਫਲੋਰ ਤੇ ਹੈ। ਇੱਧਰ ਲਿਫਟ ਹੈ, ਲਿਫਟ ਰਾਹੀਂ ਵੀ ਤੁਸੀਂ ਆ ਸਕਦੇ ਹੋ ਤੇ ਇੱਧਰ ਸਟੇਅਰਸ ਨੇ, ਸਟੇਅਰਸ ਰਾਹੀਂ ਵੀ ਆ ਸਕਦੇ ਹੋ। ਆਹ ਸਟੇਅਰਸ ਨੇ। ਤੇ ਇਹ ਰਿਲਾਇੰਸ ਸਟੋਰ ਹੈ ਤੇ ਇਹਦੀ ਸ਼ਾਪਿੰਗ ਕਰੋ, ਆਓ, ਖਾਓ। ਲਓ ਜੀ, ਸਾਡੀ ਭੇਲਪੁਰੀ ਪਹੁੰਚ ਗਈ। ਆਰਡਰ ਸਾਡਾ ਆ ਗਿਆ ਸਾਡੇ ਕੋਲ।
It's yum.
ਚਲੋ, ਹੁਣ ਅਸੀਂ ਕਰਦੇ ਹਾਂ ਸ਼ੁਰੂ ਖਾਣਾ, ਫਿਰ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਪੰਜਾਬ ਦੇ ਵਿੱਚ, ਇੰਡੀਆ। ਬੜਾ ਖੂਬਸੂਰਤ ਮੌਸਮ ਹੈ, ਬੜੇ ਨਜ਼ਾਰੇ ਹੈ। ਆਪਾਂ ਰੁਕੇ ਆ ਮਿਠਾਸ ਹਵੇਲੀ, ਨਵੀਂ ਬਣੀ ਹੈ ਹਵੇਲੀ ਮਿਠਾਸ ਹਵੇਲੀ, ਤੇ ਉੱਥੇ ਚਾਹ ਪਾਣੀ ਪੀਂਦੇ ਆ। ਆਹ ਦੇਖੋ, ਸਾਉਣ ਦੇ ਮਹੀਨੇ ਦੇ ਛਰਾਟੇ ਪੈ ਰਹੇ ਆ। ਇਹ ਆ ਮਿਠਾਸ ਹਵੇਲੀ। ਚਲੋ, ਆਪਾਂ ਚੱਲਦੇ ਨੇ ਅੰਦਰ। ਇੱਦਾਂ ਦਾ ਮਾਹੌਲ ਹੈ, ਮੇਰੇ ਖਿਆਲ ਇਹ ਨਵੀਂ ਓ ਬਣੀ ਹੈ। ਚਲੋ ਜੀ, ਮਿਲਦੇ ਫਿਰ ਅਗਲੀ ਵੀਡੀਓ। ਲਓ ਜੀ, ਬਾਹਰ ਪੈ ਰਿਹਾ ਮੀਂਹ ਤੇ ਆਪਾਂ ਚਾਹ ਨਾਲ ਖਾ ਰਹੇ ਹਾਂ ਪਕੌੜੇ ਤੇ ਨਾਲ ਸੈਂਡਵਿਚ, ਵੈਜ ਸੈਂਡਵਿਚ।
ਲਓ ਜੀ, ਪੰਜਾਬ ਦੀਆਂ ਸੜਕਾਂ ਤੇ ਮੀਂਹ ਦੇ ਨਜ਼ਾਰੇ, ਤੇ ਐ ਮੀਂਹ ਪੈ ਰਿਹਾ ਹੈਗਾ, ਝੜੀ ਲੱਗੀ ਹੋਈ ਹੈ ਤੇ ਆਪਾਂ ਪਕੌੜੇ ਖਾ ਕੇ ਚੱਲੇ ਆ ਹੁਣ, ਤੇ ਪਕੌੜੇ ਹਜ਼ਮ ਹੋ ਰਹੇ ਆ ਮੀਂਹ ਦੇਖ ਕੇ। ਕਿੰਨੀ ਸੋਹਣੀ ਲੱਗਦੀ ਕਿਨਮਿਨ, ਓ ਹੋ ਹੋ ਹੋ, ਐ ਲੱਗਦਾ ਜਿਵੇਂ ਪੈਰਾਡਾਈਜ਼ ਹੋਵੇ, ਸਵਰਗ ਹੋਵੇ। ਇਹ ਆ ਮੇਰਾ ਪੰਜਾਬ, ਮੇਰੇ ਗੁਰੂਆਂ ਪੀਰਾਂ ਦੀ ਧਰਤੀ, ਨਾਥਾਂ ਦੀ ਧਰਤੀ ਪੰਜਾਬ, ਮੇਰਾ ਸੋਹਣਾ ਪੰਜਾਬ। ਲਓ ਜੀ, ਸੜਕ ਤੇ ਜਾ ਰਹੇ ਟਰਾਲੇ ਤੇ ਮਗਰ ਪਾ ਤੇ ਅਸੀਂ ਚਾਲੇ। ਇਹਨੇ ਕਿੱਧਰ ਨੂੰ ਕਰਤਾ? ਉਹ ਮੇਰਾ ਰੱਬਾ, ਪਤਾ ਨਹੀਂ ਸਾਨੂੰ ਸਾਈਡ ਦੇ ਰਿਹਾ, ਪਤਾ ਨਹੀਂ ਲੈ ਰਿਹਾ ਸਾਈਡ। ਅੱਛਾ, ਦੂਜੇ ਟਰਾਲੇ ਨੂੰ ਸਾਈਡ ਦਿੱਤੀ ਆ। ਖੇਡਦੇ ਜਾਂਦੇ ਆ ਸੜਕਾਂ ਦੇ ਉੱਤੇ ਮੀਂਹ ਦੇ ਵਿੱਚ, ਡਰ ਹੀ ਲੱਗਦਾ ਇਹਨਾਂ ਤੋਂ। ਮੀਂਹ ਦੇ ਵਿੱਚ ਤਾਂ ਸਾਨੂੰ ਨਹੀਂ ਦਿਖਦਾ, ਇੰਨਾ ਤੇਜ਼ ਮੀਂਹ ਹੈ, ਕਿਤੇ ਹੋਰ ਨਾ ਇੱਧਰ ਉੱਧਰ ਨੂੰ ਕਰਦੇ ਨੇ। ਚਲੋ ਕੋਈ ਗੱਲ ਨਹੀਂ, ਲੰਘ ਹੀ ਜਾਂਦੇ ਇਹਨਾਂ ਦੇ ਕੋਲ ਦੀ ਵਿੱਚ ਆ ਕੇ ਜੇ। ਆਹ ਦੇਖੋ, ਐ ਮੀਂਹ ਪੈ ਰਿਹਾ ਹੈਗਾ ਹਨਾ, ਬਹੁਤ ਭਾਰਾ ਮੀਂਹ ਹੈ। ਰੋਡ ਦੇ ਉੱਪਰ ਜਿਹੜੀ ਉਹ ਬਣੀ ਹੁੰਦੀ ਹੈ ਲਾਈਨ, ਉਹ ਵੀ ਦਿਖ ਨਹੀਂ ਰਹੀ ਗੀ। ਮੀਂਹ ਦੇ ਨਜ਼ਾਰੇ।